Sarbjit sangrurvi ਦੀ ਰਚਨਾ। ਅਲਟਰਾਸਾਊਂਡ ਕਰਾਉਣ ਤੋਂ ਪਹਿਲਾਂ, ਅਲਟਰਾਸਾਊਂਡ ਕਰਾਉਣ ਤੋਂ ਪਹਿਲਾਂ, ਨਰਸਿੰਗ ਹੋਮ ਜਾਣ ਤੋਂ ਪਹਿਲਾਂ, ਕੁੱਖ 'ਚ ਕਤਲ ਕਰਾਉਣ ਲਈ, ਕੁੱਖ 'ਚ ਕਤਲ ਕਰਾਉਣ ਲਈ ਦਾਦੀ ਮੇਰੀ ਅੜੀ ਰਹੀ। ਕਿਉਂ ਨਹੀਂ ਬੋਲੇ ਤੁਸੀਂ ਮੰਮੀ ਜੀ, ਕਿਉਂ ਨਹੀਂ ਬੋਲੇ ਤੁਸੀਂ ਮੰਮੀ ਜੀ, ਚੁੱਪ ਚਾਪ ਕਿਉਂ ਖੜੀ ਰਹੀ, ਚੁੱਪ ਚਾਪ ਕਿਉਂ ਖੜੀ ਰਹੀ? ਅਲਟਰਾਸਾਊਂਡ ਕਰਾਉਣ ਤੋਂ ਪਹਿਲਾਂ, ਨਰਸਿੰਗ ਹੋਮ ਜਾਣ ਤੋਂ ਪਹਿਲਾਂ।